ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਜਿਵੇਂ ਆਪਾਂ ਰੋਜ਼ਾਨਾ ਹੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਧੰਨ ਸ੍ਰੀ Guru granth sahib ji ਦੇ ਵਿੱਚ ਆਏ ਮਹਿੰਗੇ ਸ਼ਬਦਾਂ ਦੀ ਸੰਥਿਆ ਵਿਚਾਰ ਸਰਵਣ ਕਰ ਰਹੇ ਹਾਂ। ਜਿਨ੍ਹਾਂ ਸ਼ਬਦਾਂ ਦਾ ਦਰਸ਼ਨ ਆਪਾਂ ਸਕਰੀਨ ਤੇ ਕਰ ਰਹੇ ਹਾਂ, ਇਹਨਾਂ ਸ਼ਬਦਾਂ ਦੀ ਆਪਾਂ ਸੰਥਿਆ ਸਰਵਣ ਕਰਕੇ ਲਾਭ ਪ੍ਰਾਪਤ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਪਹਿਲਾ ਸ਼ਬਦ ਹੈ ਕੱਕਾ ਰਾਰਾ ਤੱਤਾ ਬੱਬਾ। ਇਸ ਦਾ ਕਈ ਗੁਰਮੁਖ ਉਚਾਰਨ ਕਰਦੇ ਨੇ ਕਰਤੱਬ। ਕੱਕਾ ਰਾਰਾ ਤੱਤੀ ਅਧਕ ਬੱਬਾ ਕਰਤੱਬ। ਇਹ ਕਰਤੱਬ ਸ਼ਬਦ ਨਹੀਂ ਬੋਲਣਾ, ਇਸ ਦਾ ਉਚਾਰਨ ਕਰਤੱਬ ਨਹੀਂ ਕਰਨਾ, ਇਹ ਪੋਲਾ ਜਿਹਾ ਸ਼ਬਦ ਬੋਲਣਾ ਹੈ ਕਰਤੱਬ, ਕਰਤੱਬ, ਕਰਤੱਬ ਨਹੀਂ ਕਰਤੱਬ, ਕਰਤੱਬ, ਇਸ ਤਰ੍ਹਾਂ ਬੋਲਣਾ ਹੈ ਕਰਤੱਬ, ਪੋਲਾ ਜਿਹਾ ਬੋਲਣਾ ਹੈ। ਕਰਤੱਬ ਦਾ ਅਰਥ ਹੋਰ ਬਣ ਜਾਵੇਗਾ ਤੇ ਕਰਤੱਬ ਦਾ ਅਰਥ ਹੈ ਕੰਮ। ਦੁਬਾਰਾ ਫਿਰ ਸ਼ਬਦ ਨੂੰ ਸਮਝੀਏ, ਕੱਕਾ ਰਾਰਾ ਤੱਤਾ ਬੱਬਾ। ਕਈ ਸੰਗਤਾਂ ਇਸ ਸ਼ਬਦ ਦਾ ਉਚਾਰਨ ਕਰਤੱਬ ਕਰਦੀਆਂ ਨੇ, ਪਰ ਇਹ ਸ਼ੁੱਧ ਉਚਾਰਨ ਨਹੀਂ ਹੈ। ਇਸ ਦਾ ਸ਼ੁੱਧ ਉਚਾਰਨ ਕੱਕਾ ਰਾਰਾ ਤੱਤਾ ਬੱਬਾ ਕਰਤੱਬ, ਕਰਤੱਬ, ਪੋਲਾ ਜਿਹਾ ਬੋਲਣਾ ਕਰਤੱਬ। ਇਸ ਦਾ ਅਰਥ ਹੈ ਕੰਮ। Guru granth sahib ji ਦੇ ਵਿੱਚ ਪੰਕਤੀ ਦਰਜ ਹੈ, ਮੀਤ ਕਰੈ ਸੋਈ ਹਮ ਜਾਣਾ, ਮੀਤ ਕੇ ਕਰਤੱਬ ਕੁਸਲ ਸਮਾਨਾ। ਦੁਬਾਰਾ ਪੰਕਤੀ ਫਿਰ ਸਰਵਣ ਕਰੀਐ, ਮੀਤ ਕਰੈ ਸੋਈ ਹਮ ਜਾਣਾ, ਮੀਤ ਕੇ ਕਰਤੱਬ ਕੁਸਲ ਸਮਾਨਾ। ਅਗਲਾ ਸ਼ਬਦ ਹੈ ਤੱਤੇ ਬਿਹਾਰੀ ਖੱਖੇ ਦੇ ਪੈਚ ਅੱਧਾ ਜਈਆ ਨਾਣਾ। ਇਸ ਨੂੰ ਤੀਖਣ ਨਹੀਂ ਬੋਲਣਾ, ਕਿਉਂਕਿ ਇਹ ਸ਼ੁੱਧ ਉਚਾਰਨ ਨਹੀਂ ਹੈ। ਇਹਦਾ ਸ਼ੁੱਧ ਉਚਾਰਨ ਕਰਨਾ ਹੈ ਤੱਤੇ ਬਿਹਾਰੀ ਖੱਖੇ ਪੈਚ ਅੱਧਾ ਜਈਆ ਨਾਣਾ। ਤੱਤੇ ਬਿਹਾਰੀ ਖੱਖੇ ਦੇ ਪੈਰ ਵਿੱਚ ਜੋ ਅੱਧਾ ਜਈਆ ਹੈ, ਉਹਦੇ ਵਿੱਚੋਂ ਸਿਹਾਰੀ ਨਿਕਲੇਗੀ ਜੋ ਖੱਖੇ ਦੇ ਲੱਗ ਜਾਵੇਗੀ, ਨਾਲ ਐੜਾ ਨਿਕਲੇਗਾ ਤੇ ਨਾਣਾ। ਇਸ ਦਾ ਉਚਾਰਨ ਹੈ ਤੀਖਿਅਨ, ਤੀਖਿਅਨ। ਤੱਤੇ ਬਿਹਾਰੀ ਤੀ ਬੋਲ ਕੇ ਖੱਖੇ ਸਿਹਾਰੀ ਐੜਾ ਨਾਣਾ ਖਿਅਨ, ਤੀਖਿਅਨ, ਤੀਖਿਅਨ, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਤੇਜ਼ ਧਾਰ ਤਿੱਖੀ ਚੀਜ਼। ਦੁਬਾਰਾ ਸ਼ਬਦ ਨੂੰ ਸਮਝੀਏ, ਤੱਤੇ ਬਿਹਾਰੀ ਖੱਖੇ ਦੇ ਪੈਰ 'ਚ ਅੱਧਾ ਜਈਆ ਨਾਣਾ, ਇਸ ਨੂੰ ਤੀਖਣ ਨਹੀਂ ਬੋਲਣਾ, ਇਸ ਦਾ ਉਚਾਰਨ ਕਰਨਾ ਹੈ। ਤੱਤੇ ਬਿਹਾਰੀ ਖੱਖੇ ਦੇ ਪੈਰ ਵਿੱਚ ਜੋ ਅੱਧਾ ਜਈਆ, ਇਹਦੇ ਵਿੱਚੋਂ ਸਿਹਾਰੀ ਨਿਕਲੇਗੀ, ਜੋ ਖੱਖੇ ਦੇ ਲੱਗ ਜਾਵੇਗੀ, ਵਿੱਚੋਂ ਐੜਾ ਨਿਕਲੇਗਾ, ਅੱਗੇ ਨਾਣਾ। ਉਚਾਰਨ ਹੈ ਤੀਖਿਆਨ, ਤੀਖਿਆਨ, ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਤੇਜ਼ ਧਾਰ ਜਾਂ ਤਿੱਖੀ ਚੀਜ਼। ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ, ਬ੍ਰਹਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ ਆਤ ਤੀਖਿਆਨ ਮੋਹ ਕੀ ਫਾਸ। ਅਗਲਾ ਸ਼ਬਦ ਹੈ ਖੱਖੇ ਬਿਹਾਰੀ ਨੰਨਾ ਸੱਸੇ ਦਲੈਂਕੜ ਐੜੇ ਕੰਨਾ। ਕਈ ਸੰਗਤਾਂ ਇਸ ਸ਼ਬਦ ਨੂੰ ਗਲਤ ਪੜ੍ਹ ਜਾਂਦੀਆਂ ਨੇ, ਉਹ ਬੋਲਦੀਆਂ ਨੇ ਖੀਨ ਸੂਆ। ਖੱਖੇ ਬਿਹਾਰੀ ਨੰਨਾ ਖੀਨ ਬੋਲ ਕੇ ਸੱਸੇ ਦਲੈਂਕੜ ਐੜੇ ਕੰਨਾ ਸੂਆ, ਖੀਨ ਸੂਆ ਬੋਲਦੀਆਂ ਨੇ, ਪਰ ਇਹ ਸੁੱਧ ਉਚਾਰਨ ਨਹੀਂ ਹੈ। ਇਹਦਾ ਸੁੱਧ ਉਚਾਰਨ ਇਸ ਤਰ੍ਹਾਂ ਕਰਨਾ ਹੈ, ਖੱਖੇ ਬਿਹਾਰੀ ਖੀ ਬੋਲ ਕੇ ਵਿੱਚ ਡੈਸ਼ ਦੇਣੀ ਹੈ, ਨੰਨੇ ਅਧਕ ਸੱਸੇ ਦਲੈਂਕੜ ਐੜੇ ਕੰਨਾ ਨਸੂਆ, ਖੀ ਨਸੂਆ, ਖੀ ਨਸੂਆ। ਖੀ ਜਿਹੜਾ ਹੈ ਇਹ ਸੰਬੰਧਕ ਬੋਲਣਾ ਹੈ ਵਿੱਚ ਡੈਸ਼ ਦੇ ਕੇ, ਪਾਠ ਇਕੱਠਾ ਹੀ ਕਰਨਾ ਹੈ, ਪਰ ਸ਼ਬਦ ਦਾ ਉਚਾਰਨ ਸਮਝਣ ਵਾਸਤੇ ਇਹ ਵਿੱਚ ਡੈਸ਼ ਦਿੱਤੀ ਹੋਈ ਹੈ। ਖੀ ਨਸੂਆ ਇਕੱਠਾ ਬੋਲਣਾ, ਖੀ ਨਸੂਆ, ਖੀਨ ਸੂਆ ਨਹੀਂ ਬੋਲਣਾ, ਖੀ ਨਸੂਆ ਬੋਲਣਾ, ਖੀ ਨਸੂਆ। ਸਰੀਰ ਦਾ ਬਲ ਨਾਸ ਹੋ ਜਾਣਾ। ਦੁਬਾਰਾ ਸ਼ਬਦ ਨੂੰ ਫੇਰ ਸਮਝੀਐ, ਖੱਖੇ ਬਿਹਾਰੀ ਨੰਨਾ ਸੱਸੇ ਦਲੈਂਕੜ ਐੜੇ ਕੰਨਾ ਖੀਨ ਸੂਆ। ਸੰਗਤਾਂ ਇਸ ਤਰ੍ਹਾਂ ਬੋਲਦੀਆਂ ਨੇ, ਪਰ ਸੁੱਧ ਉਚਾਰਨ ਇਸ ਤਰ੍ਹਾਂ ਕਰਨਾ ਹੈ, ਖੱਖੇ ਬਿਹਾਰੀ ਖੀ ਬੋਲ ਕੇ ਵਿੱਚ ਡੈਸ਼ ਦੇਣੀ ਹੈ, ਨੰਨੇ ਅਧਕ ਸੱਸੇ ਦਲੈਂਕੜ ਐੜੇ ਕੰਨਾ ਨਸੂਆ, ਖੀ ਨਸੂਆ, ਖੀ ਨਸੂਆ। ਡੈਸ਼ ਦੇ ਕੇ ਸੰਬੰਧਕ ਬੋਲਣੀ ਹੈ ਖੀ, ਇਕੱਠਾ ਹੀ ਬੋਲ ਦੇਣਾ ਹੈ, ਪਾਠ ਨੂੰ ਸਮਝਣ ਵਾਸਤੇ ਡੈਸ਼ ਦਿੱਤੀ ਵਿੱਚ। ਖੀ ਨਸੂਆ, ਖੀ ਨਸੂਆ। ਇਸ ਦਾ ਅਰਥ ਹੈ ਸਰੀਰ ਦਾ ਬਲ ਨਾਸ ਹੋ ਗਿਆ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਕਰਤ ਕਰਤ ਇਵ ਹੀ ਬਿਰਦਾਨੋ ਹਾਰਿਓ ਉਕਤੇ ਤਨ ਖੀਨਸੂਆ। ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ, ਅੱਗੇ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।